ਸਰਿਵਾਰੀ ਗੁਰ ਸਾਹਿਬ ਜੀਓ ਸੋਰਠਾ ਮਹਲਾ ਪੰਜਵਾਂ ਆਵਨਾ ਸੀ ਜੀ ਅਨਕੋ ਦਾਤਾ ਸਿਮਰਤ ਸਭ ਮਨ ਕੋਈ ਗੋਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ ਅਬਨਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੋਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗਪਾਲ ਪ੍ਰਭ ਸੁਈ યા ਕੀ ਸਰਨ ਪਿਆ ਸੁਖ ਪਾਈ ਐ ਬਹੁੜ ਦੁੱਖ ਨਾ ਹੋਈ ਰਹਾ ਵੱਡ ਭਾਗੇ ਸਾਧ ਸੰਗ ਪਰਾਪਤ ਤਨ ਭੇਟਤ ਦੁਰਮਤਿ ਖੋਈ ਤੈਨ ਕੀ ਤੂਰ ਨਾਨਕ ਦਾਸ ਬਸੈ ਜਿਨ ਹਰ ਨਾਮ ਅਰਿਦੈ ਕਰੋ ਔਈ ਵੱਡ ਭਾਗੀ ਸਾਧ ਸੰਗ ਪ੍ਰਾਪਤ ਤੈਨ ਭੇਟ ਤ ਦਰਮਤ ਖੋਈ ਤੈਨ ਕੀ ਤੂਰ ਨਾਨਕ ਦਾ ਅਸ ਬਸੈ ਜਨ ਹਰ ਨਾਮ ਰਿਤ ਪਰੋਈ ਵਾਹੇ ਗੁਰਜ ਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ